ਸੇਵਾ ਦੇਸ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਨੇ ਦੇਸ ਕੌਮ ਦੇ ਲਈ ਪੈਰ ਧਰਿਆ, ਉਹਨਾਂ ਨੇ ਲੱਖਾਂ ਮੁਸੀਬਤਾਂ ਝੱਲੀਆਂ ਨੇ, ਉਹਨਾਂ ਨੇ ਲੱਖ ਮੁਸੀਬਤਾਂ ਝੱਲੀਆਂ ਨੇ। ਬੀਬੀ ਮਨਜੀਤ ਕੌਰ ਦਾਖਾ।
ਹਾਂਜੀ।
ਜ਼ਿਲ੍ਹਾ ਲੁਧਿਆਣਾ।
ਅੱਧੀ ਕਣੇ ਬੀਬੀ, ਹੋਰ ਵਾਰ ਸੁਣਾ ਦਿਓ, ਦੋ ਚਾਰ ਵਾਰਾਂ ਹੋਰ ਸੁਣਾ ਦਿਓ ਜੀ। ਹਾਂਜੀ।
ਹੋਰ? ਹਾਂਜੀ। ਹੋਰ ਕਹਿੰਦੇ ਆ, ਹੋਰ ਆਪਣਾ ਛੋਟੇ ਸਾਹਿਬਜ਼ਾਦਿਆਂ ਦਾ ਹੀ ਕਰ ਦਿੰਦੇ ਆ।
ਹਾਂਜੀ, ਹਾਂਜੀ।
ਦੋ ਬਾਲ ਮਾਸੂਮਾਂ ਦਾ ਸਾਥੋਂ ਦੁੱਖ ਜਰਿਆ ਨਹੀਂ ਜਾਣਾ, ਦੋ ਬਾਲ ਮਾਸੂਮਾਂ ਦਾ ਸਾਥੋਂ ਦੁੱਖ ਜਰਿਆ ਨਹੀਂ ਜਾਣਾ। ਬਿਲਕੁਲ ਨਹੀਂ ਟਲ ਸਕਦੇ ਨਾ ਦਾਤਾ ਕੀਤੇ ਬੋਲ ਜਵਾਨੋ, ਬਿਲਕੁਲ ਨਹੀਂ ਟਲ ਸਕਦੇ ਨਾ ਦਾਤਾ ਕੀਤੇ ਬੋਲ ਜਵਾਨੋ। ਪਹਿਲਾਂ ਹੀ ਤੁਰ ਜਾਵਾਂ ਜਿੱਤ ਕੇ, ਫਿਰ ਹਰਿਆ ਨਹੀਂ ਜਾਣਾ। ਦੋ ਬਾਲ ਮਾਸੂਮਾਂ ਦਾ ਮੈਥੋਂ ਦੁੱਖ ਜਰਿਆ ਨਹੀਂ ਜਾਣਾ, ਦੋ ਬਾਲ ਮਾਸੂਮਾਂ ਦਾ ਮੈਥੋਂ ਦੁੱਖ ਜਰਿਆ ਨਹੀਂ ਜਾਣਾ। ਦਾ ਅਤਿਆਚਾਰ ਕਰ ਰਹੀ ਆ, ਇਸ ਕਰਕੇ ਸਾਡੀ ਸਰਕਾਰ ਨੂੰ ਅਕਲ ਆਉਣੀ ਚਾਹੀਦੀ ਆ।
ਹਾਂਜੀ।
ਜਿਹੜੀ ਸਾਡੀ ਸਰਕਾਰ ਆ, ਉਹਨਾਂ ਨੂੰ ਅਕਲ ਆਉਣੀ ਚਾਹੀਦੀ ਵੀ ਦੇਖੋ ਕਿੰਨੇ ਨੌਜਵਾਨ ਬੱਚੇ ਬਾਹਰ ਨੂੰ ਜਾ ਰਹੇ ਆ, ਬਾਹਰੋਂ ਫੇਰ 25-25, 30-30 ਲੱਖ ਰੁਪਏ ਲਾ ਕੇ ਬਾਹਰ ਇੱਧਰੋਂ ਆ ਰਹੇ ਆ। ਜਿਹੜੇ ਤਾਂ ਜਾਗਦੀ ਜ਼ਮੀਰ ਵਾਲੇ ਆ, ਉਹ ਤਾਂ ਜਾਂਦੇ ਆ ਜਿੱਥੇ ਲੋੜ ਆ।
ਹਾਂਜੀ।
ਜਿਹੜੇ ਨਹੀਂ, ਹਜੇ ਵੀ ਨਹੀਂ ਜਾਗੇ ਹੈਗੇ, ਉਹਨਾਂ ਨੂੰ ਕੋਈ ਹੈ ਹੀ ਨਹੀਂ, ਲੋੜ ਹੀ ਨਹੀਂ, ਕੋਈ ਫਿਕਰ ਨਹੀਂ। ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਆ, ਉਹ ਜਾਂਦੀ ਆ ਨਸ਼ਿਆਂ ਦੇ ਵੱਲ।
ਹਾਂਜੀ।
ਅਸੀਂ ਰੋਜ਼ਾਨਾ ਦੇਖਦੇ ਆ ਵੀ ਕਦੇ ਕਿਤੇ ਬੱਚਾ ਡਿੱਗਿਆ ਹੁੰਦਾ,
ਰੋਜ਼ ਹੀ ਨੌਜਵਾਨਾਂ ਦੀਆਂ ਮੌਤਾਂ ਹੁੰਦੀਆਂ ਨੇ ਜੀ।
ਇਹ ਨਸ਼ਿਆਂ ਤੋਂ ਵੀ ਕਹਿੰਦਾ ਸੀ ਨਾ ਭਗਵੰਤ ਮਾਨ ਵੀ ਮੈਂ ਨਸ਼ਿਆਂ ਨੂੰ ਨੱਥ ਪਾਊਂਗਾ।
ਹਾਂਜੀ।
ਪਾਈ ਕਿ ਉਹਨਾਂ ਨੇ ਹਜੇ ਤੱਕ?
ਹਾਂਜੀ।
ਲੋਕ ਫੇਰ ਵੀ ਨਹੀਂ ਸਮਝਦੇ, ਭਗਵੰਤ ਮਾਨ ਨੂੰ ਫੇਰ ਜਿਤਾਈ ਜਾਂਦੇ ਆ।
ਨਸ਼ਾ ਹੁਣ ਵੀ ਕਹਿੰਦੇ ਵਿਕ ਰਿਹਾ ਜੀ।
ਹਾਂਜੀ, ਭਗਵੰਤ ਮਾਨ ਨੂੰ ਫੇਰ ਜਿਤਾਈ ਜਾਂਦੇ ਆ। ਇਹਨਾਂ ਨੂੰ ਸ਼ਰਮ ਤਾਂ ਹੈ ਨਹੀਂ ਗੀ। ਸਰਕਾਰ ਦੇਖੋ ਜੀ, ਉਹ ਆਵੇ ਜਿਹੜੀ ਆਪਣੇ ਹੱਕ ਦੇ ਵਿੱਚ ਕੰਮ ਕਰੇ, ਨੌਜਵਾਨਾਂ ਨੂੰ ਰੁਜ਼ਗਾਰ ਦੇਵੇ। ਬੱਚੇ ਸਾਡੇ ਫਿਰਦੇ ਟੀਕੇ ਲਾਉਂਦੇ।
ਹਾਂਜੀ।
ਇਹਨਾਂ ਨੂੰ ਮਤਲਬ ਕਿ ਨੱਥ ਪਾਵੇ ਨਸ਼ਿਆਂ ਤੋਂ। ਬਾਕੀ ਬੰਦੀ ਸਿੰਘਾਂ ਨੂੰ ਰਿਹਾਈ ਕੀਤਾ ਜਾਵੇ, ਜਿਹੜੇ ਇੰਨੇ ਸਾਲਾਂ ਤੋਂ।
ਹੁਣ ਜਿਵੇਂ ਆਪਣੇ ਡੱਲੇਵਾਲ ਸਾਹਿਬ ਉੱਥੇ ਬੈਠੇ ਨੇ ਖਨੌਰੀ ਤੇ,
ਹਾਂਜੀ, ਉਹਨਾਂ ਦੇ ਪੱਖ ਦੇ ਵਿੱਚ ਅਸੀਂ ਮਹੀਨੇ ਬਾਅਦ ਵਿੱਚ ਜਾਂਦੇ ਆ।
ਹਾਂਜੀ।
ਲੁਧਿਆਣਾ ਜ਼ਿਲ੍ਹਾ ਸਾਡਾ, ਆਪਣੇ ਸਰਾਭੇ ਮੋਰਚੇ ਤੋਂ।
ਹਾਂਜੀ।
ਇੱਕ ਸਾਲ ਅਸੀਂ ਭੁੱਖ ਹੜਤਾਲ ਤੇ ਮੈਂ ਖੁਦ ਬੈਠੀ ਰਹੀ ਹਾਂ ਉਹਨਾਂ ਦੇ ਨਾਲ।
ਫਿਰ ਉਸ ਤੋਂ ਬਾਅਦ ਸਾਡੀ ਹੁਣ ਵਾਰੀ ਆਉਂਦੀ ਹੈ ਇੱਕ ਮਹੀਨੇ ਦੇ ਵਿੱਚ ਜਗਤਾਰ ਸਿੰਘ ਹਵਾਰੇ ਜੇ ਜੋ ਡੈਡੀ ਆ ਨਾ ਗੁਰਚਰਨ ਸਿੰਘ ਬਾਪੂ ਜੀ, ਉਹ ਸਾਨੂੰ ਮਹੀਨੇ 'ਚ ਇੱਕ ਵਾਰ ਸੱਦਦੇ ਨੇ। ਅਸੀਂ ਸੰਘਰਸ਼ ਕਰ ਰਹੇ ਹਾਂ ਹੋ ਕੇ। ਇਸ ਕਰਕੇ ਸਾਰਿਆਂ ਨੂੰ ਵੀਰਾਂ ਤੇ ਭੈਣਾਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਆ, ਜਿੱਥੇ ਸਾਨੂੰ ਲੋੜ ਆ ਉੱਥੇ ਲੋੜ ਦੇ ਅਨੁਸਾਰ ਜਾਣਾ ਚਾਹੀਦਾ। ਇਸ ਕਰਕੇ ਹੁਣ ਜਿਵੇਂ ਅੱਜ ਆਪਾਂ ਇੱਥੇ ਆਏ ਆ, ਇੱਥੇ ਵੀ ਆਪਾਂ ਦੁੱਖ ਦੇ ਵਿੱਚ ਹੀ ਪਹੁੰਚੇ ਆ। ਕੋਈ ਇੱਥੇ ਕੋਈ ਦੇ ਕਿੱਡੇ ਕਿੱਡੇ ਛੋਟੇ ਛੋਟੇ ਬੱਚੇ ਆ ਸਾਡੇ, ਜਿਨ੍ਹਾਂ ਨੇ ਆਪਣੀਆਂ ਕਿਵੇਂ ਵਿਚਾਰਿਆਂ ਨੇ ਜਾਨਾਂ ਦਿੱਤੀਆਂ ਨੇ, ਕਿ ਸਾਰਾ ਪਰਿਵਾਰ ਵਾਰਤਾ। ਇਸ ਕਰਕੇ ਅਸੀਂ ਆਪਣੇ ਇੱਕ ਬੱਚੇ ਨੂੰ ਵੀ ਨਹੀਂ ਕਰ ਸਕਦੇ। ਆਪਾਂ ਉਹਨਾਂ ਨੂੰ ਮੋਨੇ ਕੋਨੇ ਬਣਾ ਕੇ ਰੱਖਿਆ ਹੋਇਆ, ਉਹਨਾਂ ਨੂੰ ਸਿੱਖੀ 'ਚ ਨਹੀਂ ਲਿਆ ਸਕਦੇ। ਸਾਡੀ ਸਿੱਖੀ ਮਰਦੀ ਜਾਂਦੀ ਆ, ਉਹਨੂੰ ਜਗਾਉਣ ਦੀ ਖਾਤਰ ਸਾਨੂੰ ਆਪ ਨੂੰ ਹੀ
ਆਪਣੇ ਬੱਚਿਆਂ ਨੂੰ ਵੀ ਲਿਆਉਣਾ ਚਾਹੀਦਾ ਨਾਲ,
ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਸਮਝਾਉਣਾ ਚਾਹੀਦਾ।
ਜਿਵੇਂ ਅਸੀਂ ਸ਼ਹੀਦੀ ਦਿਹਾੜੇ ਤੇ ਆਉਂਦੇ ਨੇ, ਹੁਣ ਕਈ ਤਾਂ ਕਹਿੰਦੇ ਜੀ ਅਸੀਂ ਮੇਲੇ ਤੇ ਚੱਲੇ ਹਾਂ ਜੀ। ਉਹਨਾਂ ਨੂੰ ਪਤਾ ਨਹੀਂ ਨਾ ਹੈਗਾ ਜੀ, ਅਣਜਾਣ ਨੇ ਉਹ, ਵੀ ਕੀ ਕਹਿਣਾ ਜੀ ਇਸੀ ਜਗ੍ਹਾ ਨੂੰ ਅਸੀਂ, ਵੀ ਕਿਹੜਾ ਮੇਲੇ ਤੇ ਚੱਲੇ ਹਾਂ ਅਸੀਂ। ਜਿਵੇਂ ਸ਼ਹੀਦੀ ਸ਼ਹੀਦੀ ਸਭਾ ਚੱਲ ਰਹੀ ਹੈ ਜੀ ਇਹ।
ਰਸਤੇ ਦੇ ਵਿੱਚ ਦੇਖਿਆ ਮੈਂ ਹੁਣ ਇਹਨਾਂ ਬੱਚਿਆਂ ਨੂੰ ਇਹ ਪਤਾ ਲੱਗਦਾ, ਮੈਂ ਰਸਤੇ 'ਚ ਆ ਰਹੀ ਸੀ ਹੁਣ, ਆਪਣਾ ਟੈਚੀ ਲੈ ਕੇ ਮੈਂ ਰੋਡ ਦੀ ਆਉਣੀ ਆ। ਰਸਤੇ 'ਚ ਮੈਂ ਕੀ ਦੇਖਿਆ, ਨੌਜਵਾਨ ਮੁੰਡੇ ਆ, ਮਸਤੀ ਵਿੱਚ ਆਉਂਦੇ ਆ, ਗਾਲਾਂ ਕੱਢਦੇ ਗੰਦੀਆਂ ਗੰਦੀਆਂ। ਜਦੋਂ ਦੇਖਦੀ ਆ ਨਾ ਮੈਂ ਵੀ ਐਂ ਕਰਕੇ ਤੇ ਫਿਰ ਦੇਖ ਭੱਜ ਲੈਂਦੇ ਆ। ਬਈ ਇਹਨਾਂ ਨੂੰ ਇਹ ਨਹੀਂ ਬੱਚਿਆਂ ਨੂੰ ਹਜੇ ਤੱਕ ਪਤਾ ਵੀ ਅਸੀਂ ਕਿੱਥੇ ਆਏ ਹੋਏ ਆ, ਅਸੀਂ ਕਿਉਂ ਗਾਲਾਂ ਕੱਢਦੇ ਆ। ਰੱਬ ਦਾ ਨਾਂ ਲੈ ਕੇ ਚੱਲੋ, ਵਾਹਿਗੁਰੂ ਵਾਹਿਗੁਰੂ ਕਰਦੇ ਜਾਵੋ। ਜੇ ਨਹੀਂ ਚੰਗਾ ਕਰਨਾ ਤਾਂ ਮਾੜਾ ਵੀ ਨਾ ਕਰੋ। ਇੰਨੀ ਬੋਲੀ ਸੁਣ ਕੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ ਵੀ ਇਹ ਬਹੁਤ ਜ਼ਿਆਦਾ
ਹੁਣ ਜਿਹੜੇ ਵੀ ਬੱਚੇ ਇਸ ਜਗ੍ਹਾ ਤੇ ਆਉਂਦੇ ਨੇ, ਉਹਨਾਂ ਨੂੰ ਜਾ ਕੇ ਤਾਂ ਗੁਰਦੁਆਰਾ ਸਾਹਿਬ ਜਾਣਾ ਚਾਹੀਦਾ ਇੱਕ ਵਾਰ, ਅੰਦਰ ਜਾਣਗੇ ਤਾਂ ਹੀ ਪਤਾ ਲੱਗੇ।
ਹਾਂਜੀ, ਹਾਂਜੀ। ਉਹਨਾਂ ਦੇ ਮਾਤਾ ਪਿਤਾ ਨੂੰ ਆਪਣੇ ਬੱਚਿਆਂ ਨੂੰ ਲਿਆ ਕੇ ਸਿੱਖੀ ਬਾਰੇ ਦੱਸਣਾ ਚਾਹੀਦਾ ਵੀ ਇਹ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਆਹ ਸਾਡੇ ਮੋਤੀ ਮਹਿਰੇ ਜੋ ਇਹਨਾਂ ਨੇ ਦੇਖੋ ਦੁੱਧ ਪਿਲਾਇਆ ਵਾ ਬੱਚਿਆਂ ਨੂੰ, ਇਹਨਾਂ ਨੇ ਕਿੱਡਾ ਵੱਡਾ ਪੁੰਨ ਕਮਾਇਆ।
ਹੈਂ? ਕਰੋ ਬੀਬੀ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ, ਜਿਸ ਜਗ੍ਹਾ ਤੇ ਬੀਬੀਆਂ ਸਾਨੂੰ ਬੀਬੀ ਮਨਜੀਤ ਕੌਰ ਜੀ ਮਿਲੇ ਨੇ, ਜੋ ਕਿ ਇਹ ਭੈਣ ਮੋਰਚਿਆਂ ਦੇ ਵਿੱਚ ਵੀ ਧਰਨਿਆਂ ਤੇ ਬੈਠਦੀ ਰਹੀ ਆ, ਜਿਵੇਂ ਕਿ ਭੁੱਖ ਹੜਤਾਲ ਤੇ। ਤੇ ਅੱਜ ਬੀਬੀ ਜੀ ਆਪਣੇ ਨਾਲ ਨੇ ਇਹ ਬੀਬੀ ਮਨਜੀਤ ਕੌਰ ਜੀ, ਜੋ ਕਿ ਮਨਜੀਤ ਕੌਰ ਦਾਖਾ ਜੀ, ਜੋ ਕਿ ਇਸ ਜਗ੍ਹਾ ਤੇ ਅੱਜ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਪਹੁੰਚੇ ਨੇ ਨਤਮਸਤਕ ਹੋਣ। ਤੇ ਹਾਂਜੀ, ਹਾਂ, ਢਾਡੀ ਜੱਥਾ ਜੀ, ਬੀਬੀਆਂ ਦਾ ਇਹਨਾਂ ਦਾ ਆਪਣਾ ਢਾਡੀ ਜੱਥਾ ਵੀ ਆ।
ਢਾਡੀ ਜੱਥਾ ਆਪਣਾ।
ਢਾਡੀ ਜੱਥਾ ਕਿਸ ਨਾਮ ਤੇ ਬੀਬੀ ਤੁਹਾਡਾ ਜੀ?
ਸਾਡਾ ਜੀ ਢਾਡੀ ਜੱਥਾ ਆਪਣਾ ਮੋਤੀ ਰਾਮ ਮਹਿਰਾ ਜੀ ਦੇ ਇੱਥੋਂ ਪਰਿਵਾਰ ਦੇ ਵਿੱਚੋਂ ਸਾਨੂੰ ਪਹਿਲੋਂ ਫੋਨ ਗਿਆ, ਫੋਨ ਤੇ ਸੰਪਰਕ ਕਰਕੇ ਫਿਰ ਸਾਨੂੰ ਹੁਣ ਇਹਨਾਂ ਨੇ ਸੇਵਾ ਦੇਣੀ ਹੈ 3 ਦਿਨ।
ਅੱਛਾ, ਪਰਿਵਾਰ ਵਿੱਚੋਂ ਆ ਤੁਸੀਂ, ਹੈਂ ਜੀ?
3 ਦਿਨ ਅਸੀਂ ਹਾਂ, ਨਹੀਂ ਨਹੀਂ, ਪਰਿਵਾਰ ਵਿੱਚੋਂ ਨਹੀਂ, ਅਸੀਂ ਇਸ ਪਰਿਵਾਰ ਦੇ ਵਿੱਚੋਂ ਆਪਾਂ ਨੂੰ ਫੋਨ ਗਿਆ।
ਪ੍ਰਧਾਨ ਸਾਹਿਬ ਨੂੰ। ਫਿਰ ਉਸ ਤੋਂ ਬਾਅਦ ਵਿੱਚ ਹੁਣ ਅਸੀਂ 3 ਦਿਨ ਬੀਬੀ ਪ੍ਰਕਾਸ਼ ਕੌਰ ਖਾਲਸਾ ਜੋ ਅੰਮ੍ਰਿਤਸਰ ਤੋਂ ਆਏ ਹੋਏ ਨੇ।
ਹਾਂਜੀ।
ਤੇ ਨਾਲ ਹੀ ਇਹ ਵੀ ਬੀਬੀ ਅੰਮ੍ਰਿਤਸਰ ਤੋਂ ਪਹੁੰਚੇ ਹੋਏ ਨੇ।
ਅੰਮ੍ਰਿਤਸਰ ਤੋਂ ਵੀ ਬੀਬੀ ਆਈ ਹੈ ਜੀ।
ਹਾਂਜੀ, ਇਹ ਵੀ ਬੀਬੀ ਆਈ ਹੋਈ ਆ।
ਅੱਛਾ ਜੀ।
ਇਸ ਕਰਕੇ ਸਾਡਾ ਸਾਰਿਆਂ ਦਾ ਹੀ ਜੱਥਾ ਆਪਣਾ ਉਹ ਮਤਲਬ ਪਏ ਆ, ਅਸੀਂ ਹੇਠਾਂ ਲੰਗਰ ਛਕਣ ਆਏ ਸੀ।
ਹਾਂਜੀ।
ਸਾਨੂੰ ਤਾਂ ਦੁੱਖ ਆ ਇਸ ਚੀਜ਼ ਦਾ ਵੀ ਮਤਲਬ ਕਿ ਇਸ ਜਗ੍ਹਾ ਤੇ ਪਹੁੰਚੇ ਹੋਏ ਆ, ਬਹੁਤ ਦੁੱਖ ਆ ਵੀ ਕਿਵੇਂ ਮੋਤੀ ਰਾਮ ਮਹਿਰੇ ਨੂੰ ਕੋਹਲੂ ਵਿੱਚ ਪਾ ਕੇ ਪੀੜਿਆ ਗਿਆ ਸੀ।
ਹਾਂਜੀ। ਹਾਂਜੀ, ਉਹਨਾਂ ਦੇ ਪਰਿਵਾਰ ਨੂੰ ਵੀ ਕਹਿੰਦੇ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਜਦੋਂ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਸੀਗਾ ਨਾ ਜੀ, ਛਕਾਇਆ ਸੀਗਾ ਸਾਹਿਬਜ਼ਾਦਿਆਂ ਨੂੰ।
ਠੀਕ ਆ। ਹਾਂਜੀ, ਉਹਨਾਂ ਦੇ ਸਾਰੇ ਪਰਿਵਾਰ ਨੂੰ ਹੀ ਪੀੜਿਆ। ਹਾਂਜੀ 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 ਹਾਂਜੀ, ਦੁੱਧ ਪਿਲਾਇਆ, ਛਕਾਇਆ, ਆਪਦੇ ਜਿੰਨੇ ਗਹਿਣੇ ਗੱਟੇ ਸੀ ਸਾਰੇ ਉਹਨਾਂ ਨੇ, ਮੋਤੀ ਰਾਮ ਮਹਿਰੇ ਨੇ, ਉਹਨਾਂ ਦੀ ਘਰ ਵਾਲੀ ਨੇ ਸਾਰੇ ਆਪਦੇ ਗਹਿਣੇ ਵੀ ਵੇਚਤੇ ਸੀ ਵੀ ਬੱਚਿਆਂ ਨੂੰ ਦੁੱਧ ਪਿਲਾਓ, ਬੱਚਿਆਂ ਨੂੰ ਲੰਗਰ ਛਕਾਓ, ਜਾ ਕੇ ਮਾਤਾ ਗੁਜਰੀ ਦਾ ਹਾਲ ਚਾਲ ਸਾਰਾ ਪੁੱਛੋ। ਜੋ ਵੀ ਉਹਨੇ ਇੱਕ ਇਤਿਹਾਸ ਵਿੱਚ ਜੋ ਵੀ ਕਿਹਾ, ਇੱਕ ਆਪਣਾ ਨਾਮ ਰੋਸ਼ਨ ਕੀਤਾ। ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਕਿਹਾ ਵੀ ਤੈਨੂੰ ਰਹਿੰਦੀ ਦੁਨੀਆ ਤੱਕ ਤੈਨੂੰ ਲੋਕ, ਤੇਰਾ ਸਾਰਾ ਪਰਿਵਾਰ ਵੀ ਇੱਕ ਨਾ ਕਰਮ ਕਮਾ ਗਿਆ, ਦੇਸ਼ ਕੌਮ ਦੀ ਖਾਤਰ ਤੂੰ ਆਪਣਾ ਬਹੁਤ ਵਧੀਆ ਲੇਖੇ ਲਾ ਗਿਆ ਜਿੰਦ ਨੂੰ।
ਹਾਂ। ਤਾਂ ਹੀ ਉਹਨਾਂ ਨੂੰ ਅੱਜ ਯਾਦ ਕੀਤਾ ਜਾ ਰਿਹਾ।
ਹਾਂਜੀ ਹਾਂਜੀ
ਦੇਖੋ ਜੀ, ਉਹਨਾਂ ਨੇ ਸੇਵਾ ਕੀਤੀ ਸੀਗੀ ਤਾਂ ਦੁਨੀਆ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਵੀ ਰਹੇਗਾ ਤੇ ਯਾਦ ਵੀ ਕਰਦੇ ਰਹਿਣਗੇ ਇਸੇ ਤਰ੍ਹਾਂ ਲੋਕ।
ਹਾਂਜੀ, ਇਸੇ ਕਰਕੇ ਕਹਿੰਦੇ ਹੁੰਦੇ ਆ, ਰਹਿੰਦੀ ਦੁਨੀਆ ਤਾਈਂ ਰਹਿੰਦਾ ਸੂਰਮਿਆਂ ਦਾ ਨਾਮਾ।
ਹੂੰ।
ਠੀਕ ਆ ਜੀ, ਉਹੀ ਕਹਿੰਦੇ, ਸੇਵਾ ਦੇਸ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸਖੱਲੀਆਂ ਨੇ, ਜਿਨ੍ਹਾਂ ਨੇ ਦੇਸ ਕੌਮ ਦੇ ਲਈ ਪੈਰ ਧਰਿਆ, ਉਹਨਾਂ ਨੇ ਲੱਖਾਂ ਮੁਸੀਬਤਾਂ ਝੱਲੀਆਂ ਨੇ, ਉਹਨਾਂ ਨੇ ਲੱਖ ਮੁਸੀਬਤਾਂ ਝੱਲੀਆਂ ਨੇ। ਬੀਬੀ ਮਨਜੀਤ ਕੌਰ ਦਾਖਾ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਇੱਕ ਅੱਧੀ ਕਣੇ ਬੀਬੀ ਹੋਰ ਬਾਰ ਸੁਣਾ ਦਿਓ, ਦੋ ਚਾਰ ਬਾਰਾਂ ਹੋਰ ਸੁਣਾ ਦਿਓ ਜੀ। ਹਾਂਜੀ ਹਾਂਜੀ
ਹੋਰ ਕਹਿੰਦੇ ਆ, ਹੋਰ ਆਪਣਾ ਛੋਟੇ ਸਾਹਿਬਜ਼ਾਦਿਆਂ ਦਾ ਹੀ ਕਰ ਦਿੰਦੇ ਆ।
ਹਾਂਜੀ ਹਾਂਜੀ।
ਦੋ ਬਾਲ ਮਾਸੂਮਾਂ ਦਾ ਸਾਥੋਂ ਦੁੱਖ ਜਰਿਆ ਨੀ ਜਾਣਾ, ਦੋ ਬਾਲ ਮਾਸੂਮਾਂ ਦਾ ਸਾਥੋਂ ਦੁੱਖ ਜਰਿਆ ਨੀ ਜਾਣਾ, ਬਿਲਕੁਲ ਨੀ ਟਲ ਸਕਦੇ ਨਾ ਦਾਤਾ ਕੀਤੇ ਬੋਲ ਜਵਾਨੋ, ਬਿਲਕੁਲ ਨੀ ਟਲ ਸਕਦੇ ਨਾ ਦਾਤਾ ਕੀਤੇ ਬੋਲ ਜਵਾਨੋ, ਪਹਿਲਾਂ ਹੀ ਤੁਰ ਜਾਵਾਂ ਜਿੱਤ ਕੇ ਫਿਰ ਹਰਿਆ ਨੀ ਜਾਣਾ। ਦੋ ਬਾਲ ਮਾਸੂਮਾਂ ਦਾ ਮੈਥੋਂ ਦੁੱਖ ਜਰਿਆ ਨੀ ਜਾਣਾ, ਦੋ ਬਾਲ ਮਾਸੂਮਾਂ ਦਾ ਮੈਥੋਂ ਦੁੱਖ ਜਰਿਆ ਨੀ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਬੀਬੀ ਜੀ, ਤੁਸੀਂ ਆਪਣਾ ਮੋਬਾਈਲ ਨੰਬਰ ਵੀ ਬੋਲ ਪਵੋ ਆਪਣੀ ਵੀਡੀਓ 'ਚ।
ਮੇਰਾ ਮੋਬਾਈਲ ਨੰਬਰ
ਜਿਵੇਂ ਕਿਸੇ ਨੇ ਕੋਈ ਪ੍ਰੋਗਰਾਮ ਇਸ ਤਰ੍ਹਾਂ ਦਾ ਕਰਵਾਉਣਾ ਹੋਵੇ, ਕਿਤੇ ਕਵੀਸਰੀ ਜਥਾ ਲਗਾਉਣਾ ਹੋਵੇ ਤਾਂ ਬੀਬੀ ਨਾਲ ਸੰਪਰਕ ਕਰਿਓ।
ਹਾਂਜੀ
ਬੀਬੀ ਉਹਨੇ ਆਪਣਾ ਮੋਬਾਈਲ ਨੰਬਰ ਬੋਲੋ, ਬੋਲ ਦੇਣਾ ਜੀ।
ਹਾਂਜੀ, ਮੋਬਾਈਲ ਨੰਬਰ ਮੇਰਾ ਜੀ 99886 43349।
ਹਾਂਜੀ।
ਸਾਡਾ ਆਪਣਾ 43349।
99886 43349 ਹੈ ਜੀ।
ਹਾਂਜੀ, ਬੀਬੀ ਮਨਜੀਤ ਕੌਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੱਤੀ ਬੂੜਾ, ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਸਾਡੇ ਨੇੜੇ ਪੱਤੀ ਬੂੜਾ ਵਾ, ਰਵਿਦਾਸ ਗੁਰਦੁਆਰੇ ਦੇ ਨੇੜੇ, ਨੀਅਰ ਰਵਿਦਾਸ ਗੁਰਦੁਆਰਾ ਘਰ ਆ ਤੇ ਸਾਡਾ ਆਪਣਾ ਢਾਡੀ ਜੱਥਾ ਵਾ ਜੀ।
ਹਾਂਜੀ
ਜਦੋਂ ਮਰਜ਼ੀ ਸਾਨੂੰ ਕਹੋ, ਸੇਵਾ ਫ੍ਰੀ 'ਚ ਵੀ ਲਗਾ ਦਾਂਗੇ, ਜੋ ਕਿਸੇ ਨੇ ਦੇਣੀ ਆ ਦੇ ਸਕਦਾ ਵਾ, ਕਿਉਂਕਿ ਹੁਣ ਅਸੀਂ ਬਾਬਾ ਜੀਵਨ ਸਿੰਘ ਜੀ ਮਹਾਰਾਜ ਦਾ।
ਹਾਂਜੀ ਹਾਂਜੀ ਹਾਂਜੀ। ਜਿਹੜੀ ਭਾਈ ਸੰਗਤਾਂ ਦੀ ਸਰਦਾ ਏ, ਬੀਬੀ ਕਹਿੰਦੀ ਅਸੀਂ ਨਾ ਜਿਹੜੀ ਵੀ ਸਰਦਾ ਉਹ ਦੇ ਸਕਦੇ ਤੁਸੀਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂਜੀ ਹਾਂ, ਬੀਬੀ ਜੀ ਜ਼ਰੂਰ ਪਹੁੰਚਣਗੇ।
ਜਿਵੇਂ ਹੁਣ ਅੱਜ ਕੱਲ੍ਹ ਅਗਲੇ ਦਮਾਲੇ ਬੰਨ੍ਹ ਕੇ ਕਹਿੰਦੇ ਆ ਚੜ੍ਹਦੀ ਕਲਾ ਵਿੱਚ ਆਏ ਆ, ਚੜ੍ਹਦੀ ਕਲਾ ਵਿੱਚ ਤਾਂ ਅਸੀਂ ਵੀ ਉਸ ਤਰ੍ਹਾਂ ਹੋ ਸਕਦੇ, ਪਰ ਜਿਹੜੀ ਸੇਵਾ ਕਮਾਉਣੀ ਆ ਉਹ ਕਿਸੇ ਕਿਸੇ ਨੂੰ ਆਉਂਦੀ।
ਹਾਂਜੀ ਹਾਂਜੀ।
ਤੁਸੀਂ ਆਪਣੇ ਮੋਰਚੇ 'ਚ ਜਾ ਕੇ ਪੁੱਛੋ ਚੰਡੀਗੜ੍ਹ ਵੀ ਆਪਣੇ ਸਰਾਭੇ ਮੋਰਚੇ ਦੇ ਵਿੱਚ ਬੀਬੀ ਮਨਜੀਤ ਕੌਰ ਆਉਂਦੀ ਆ, ਬੀਬੀ ਮਨਜੀਤ ਕੌਰ ਆਉਂਦੀ ਆ ਆਪਣਾ ਸਰਾਭੇ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਉਹਨਾਂ ਦੇ ਸਾਡੇ ਅਸੀਂ ਉਹਨਾਂ ਨੂੰ ਆਪਣੇ ਤਨ ਮਨ 'ਚ ਵਸਾ ਲਿਆ।
ਹੂੰ ਹੂੰ। ਆਹ ਮੋਹਾਲੀ ਕੋਲ ਲੱਗਿਆ ਹੋਇਆ ਨਾ ਜੀ। ਹਾਂਜੀ। ਹੂੰ ਹੂੰ
ਭੁੱਖ ਹੜਤਾਲ ਇੱਕ ਸਾਲ ਕੀਤੀ ਆ, ਮੀਂਹ ਹਨੇਰੀ ਝੱਖੜ ਝੁੱਲੇ ਸਾਰਾ ਕੁਛ ਹੀ, ਸਾਰਾ ਕੁਛ ਅਸੀਂ ਦੇਖ ਲਿਆ, ਅਸੀਂ ਸੇਵਾ ਕੀਤੀ ਆ, ਅਜੇ ਵੀ ਮਾਲਕ ਦੀ ਸੇਵਾ ਕਰਵਾ ਰਿਹਾ। ਹੁਣ ਅਸੀਂ 7 ਜਨਵਰੀ ਨੂੰ ਜਾਣਾ ਆਪਣਾ ਮੋਰਚੇ ਤੇ ਬੰਦੀ ਸਿੰਘਾਂ ਰਿਹਾਈ ਕਰਾਉਣ ਲਈ।
ਹੂੰ ਹੂੰ। ਹਾਂਜੀ।
ਮਤਲਬ ਹਰੇਕ ਜ਼ਿਲ੍ਹੇ ਦੇ ਵਿੱਚੋਂ ਇੱਕ ਇੱਕ ਪਰਿਵਾਰ ਨੂੰ ਦਿੱਤੀ ਜਾਂਦੀ ਹੈ ਸੇਵਾ ਮਹੀਨੇ ਬਾਅਦ ਵਿੱਚ ਆਪਣਾ।
ਹੂੰ। ਹਾਂਜੀ ਹਾਂਜੀ। ਜਿਹੜਾ ਮੋਰਚਾ ਇੱਥੇ ਲੱਗਿਆ ਹੋਇਆ ਜਗਤਾਰ ਸਿੰਘ ਹਵਾਰਾ ਜੀ ਬਾਰੇ ਮੋਹਾਲੀ 'ਚ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਬਾਕੀ ਸਾਰੇ ਸਿੰਘਾਂ ਨੂੰ ਛਡਾਉਣ ਲਈ ਕਹਿੰਦੇ।
ਹਾਂਜੀ ਹਾਂ, ਵੀ ਹੋਰ ਵੀ ਭੈਣ ਭਰਾ ਪਹੁੰਚੋ ਉਸ ਜਗ੍ਹਾ ਹੈ ਨਾ ਜੀ ਮੋਰਚੇ ਦੇ ਵਿੱਚ।
ਹਾਂਜੀ, ਇਸ ਤਾਂ ਕਹਿੰਦੇ ਭੈਣਾਂ ਵੱਧ ਤੋਂ ਵੱਧ ਘਰਾਂ ਚੋਂ ਨਿਕਲਣਾ। ਮੈਨੂੰ ਤਾਂ ਬਣਾਇਆ ਹੋਇਆ, ਪ੍ਰਧਾਨ ਬਣਾਇਆ ਹੋਇਆ ਉੱਥੇ ਬੀਬੀਆਂ ਦੀ।
ਹਾਂਜੀ ਹਾਂਜੀ। ਅੱਛਾ ਜੀ।
ਇਸ ਕਰਕੇ ਮੈਂ ਸਾਰੀਆਂ ਬੀਬੀਆਂ ਨੂੰ ਕਹਿੰਦੀ ਨੇ ਵੀ ਵੱਧ ਤੋਂ ਵੱਧ ਜਿੱਥੇ ਵੀ ਬੀਬੀਆਂ ਨੇ ਬੈਠੀਆਂ ਵੀ ਇੱਕ ਦਿਨ ਦੇ ਲਈ ਚਲੇ ਜਾਓ।
ਹੂੰ ਹੂੰ ਹੂੰ।
ਠੀਕ ਹੈ ਜੀ, ਬਾਕੀ ਟਾਈਮ ਤਾਂ ਹੁੰਦਾ ਹੀ ਰਹਿੰਦਾ।
ਹਾਂਜੀ। ਕਹਿੰਦੇ ਤਿਨਕਾ ਤਿਨਕਾ ਨਾਲ
ਹਾਂਜੀ
ਸਾਗਰ ਭਰ ਜਾਂਦੇ ਨੇ ਜੀ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਕਿ ਕਹਿੰਦੇ ਨੇ ਵੀ ਏਕਾ ਹੋਣਾ ਚਾਹੀਦਾ, ਏਕਤਾ, ਏਕਤਾ 'ਚ ਬਲ ਆ ਵੀ ਏਕਤਾ ਦੇ ਨਾਲ ਜਿਹੜਾ ਮੋਰਚਾ ਜਿੱਤਿਆ ਜਾਣਾ ਏ।
ਠੀਕ ਹੈ ਜੀ। ਹਾਂਜੀ ਹਾਂਜੀ।
ਵੀ ਜਿਹੜੇ ਵੀ ਭੈਣ ਭਰਾ ਸਾਡੇ ਘਰਾਂ 'ਚ ਬੈਠੇ ਨੇ।
ਸਭ ਤੋਂ ਜ਼ਿਆਦਾ ਤਾਂ ਦੇਖੋ ਜੀ ਸਾਡੇ ਜਥੇ ਦੇ ਵਿੱਚ ਲੋਕਾਂ ਨੂੰ ਇਹ ਹੁੰਦਾ, ਭੈਣਾਂ ਭਾਈਆਂ ਨੂੰ, ਵੀ ਅਸੀਂ ਪੈਸਾ ਕਮਾਈਏ। ਮੈਂ ਪੈਸਾ ਕਮਾਉਣਾ ਛੱਡ ਦਿੱਤਾ। ਮੈਂ ਕਿਹਾ ਮੈਨੂੰ ਪੈਸੇ ਦੀ ਲੋੜ ਨਹੀਂ, ਮੈਨੂੰ ਤਾਂ ਇਹ ਹੈ ਮੈਂ ਆਪਣੀ ਜਿੰਦ ਜਾਨ ਸਾਰੀ ਲੇਖੇ ਲਾ ਦਿੱਤੀ, ਕੁਰਬਾਨ ਕਰਤੀ। ਜਦੋਂ ਕੁਰਬਾਨੀ ਦੀ ਲੋੜ ਆ, ਆਪਾਂ ਕੁਰਬਾਨੀ ਦੇਣ ਨੂੰ ਤਿਆਰ ਬੈਠੇ ਹਾਂ।
ਦੇਖ ਲਓ ਤੁਸੀਂ ਖੋਲ ਕੇ ਦੇਖਿਓ, ਸ਼ਹੀਦ ਕਰਤਾਰ ਸਿੰਘ ਸਰਾਭਾ, ਕਰਤਾਰ ਸਿੰਘ ਸਰਾਭਾ ਜ਼ਿਲ੍ਹਾ ਲੁਧਿਆਣਾ, ਉਹਨਾਂ ਦਾ ਕੱਢੋ। ਆਪਣੇ ਵੀਰ ਹੈਗੇ ਆ ਆਪਣੇ ਬਲਦੇਵ ਸਿੰਘ, ਜੋ ਉੱਥੇ ਦੇ ਮੇਨ ਮੁਖੀ ਬੈਠੇ ਸੀ, ਉਹਨਾਂ ਦੀ ਕੱਢਿਓ ਤੁਸੀਂ, ਔਰ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਵੀ ਇੰਨੇ ਬੈਠੇ ਆ ਅਸੀਂ ਇੰਨੇ ਚਿਰਾਂ ਤੋਂ। ਬਾਕੀ ਕੁਛ ਭੱਜ ਜਾਂਦੇ ਆ, ਕੁਛ ਚਲੇ ਜਾਂਦੇ ਆ, ਕਿਵੇਂ ਹੋ ਜਾਂਦੇ ਆ।
ਹਾਂਜੀ ਹਾਂਜੀ।
ਸੇਵਾ ਕਿਸੇ ਕਿਸੇ ਨੂੰ ਕੋਈ ਕਰ ਹੁੰਦੀ ਆ। ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਧਰਤੀ ਤੇ ਜੋ ਜਾਂਦੇ ਆ ਵੀਰ, ਮੇਲਾ ਵੀ ਲੱਗਦਾ ਉੱਥੇ, ਭਗਵੰਤ ਮਾਨ ਜੀ ਵੀ ਜਾਂਦੇ ਨੇ, ਸਾਰੇ ਸਾਡੇ ਕੋਲ ਸਾਰੇ ਮਿਨਿਸਟਰ ਗਏ ਆ, ਪਰ ਗੱਲ ਨਹੀਂ ਬਣਦੀ, ਕੰਮ ਨਹੀਂ ਕਰਦੇ ਉਹ।
ਹਾਂਜੀ।
ਕਹਿ ਦਿੰਦੇ ਅਸੀਂ
ਪਹਿਲਾਂ ਤਾਂ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਨੇ ਜੀ।
ਨਹੀਂ ਨਹੀਂ, ਕਹਿ ਦਿੰਦੇ ਅਸੀਂ ਕਰਾਂਗੇ, ਬਾਅਦ ਵਿੱਚ ਭੱਜ ਜਾਂਦੇ ਆ। ਬਸ ਇੱਕ ਮਿੰਟ
ਜਦੋਂ ਜਿੱਤ ਜਾਂਦੇ ਨੇ ਤਾਂ ਕਹਿੰਦੇ ਇਹ ਆਹ ਕੌਣ, ਉਹ ਕੌਣ,
ਨਸ਼ਾ ਸਰਕਾਰ ਨੇ ਹੀ ਲਾਇਆ, ਸਾਡੇ ਬੱਚੇ ਉਹਨਾਂ ਨੇ ਹੀ ਖਰਾਬ ਕੀਤੇ ਆ। ਨਸ਼ਿਆਂ ਤੇ ਹੀ ਠੱਲ ਪਾ ਦਿਓ।
ਪਹਿਲਾਂ ਤਾਂ ਕਹਿੰਦੇ ਜੀ ਤੁਹਾਡੇ ਜੀ ਪੈਰ ਵੀ ਉਹ ਕਰਾਂਗੇ ਜੀ, ਪੈਰਾਂ ਤੱਕ ਜਾਂਦੇ ਨੇ। ਪਹਿਲਾਂ ਤਾਂ ਜਦੋਂ ਜਿੱਤਣਾ ਹੁੰਦਾ ਜੀ, ਵੋਟਾਂ ਦੇ ਵਿੱਚ ਖੜਦੇ ਨੇ, ਪੈਰੀ ਹੱਥ ਲਾਉਂਦੇ ਨੇ, ਵੋਟ ਸਾਨੂੰ ਪਾਈ ਜੀ, ਅਸੀਂ ਤੁਹਾਡੇ ਬਣ ਕੇ ਰਹਾਂਗੇ ਸਾਰੀ ਉਮਰ ਦੇ ਲਈ, ਜਦੋਂ ਵੀ ਕਹੋਗੇ ਅਸੀਂ ਤੁਹਾਡੇ ਸਿਰ ਮੱਥੇ ਤੁਹਾਡੇ ਨਾਲ ਖੜਾਂਗੇ। ਪਰ ਜਦੋਂ ਜਿੱਤ ਜਾਂਦੇ ਨੇ।
ਪ੍ਰੋਗਰਾਮ ਸਾਡਾ ਹੁਣ ਭੇਜ ਦਿਓ।
ਹਾਂ ਹਾਂ, ਜ਼ਰੂਰ ਜੀ।
ਬਹੁਤ ਬਹੁਤ
ਅੱਜ ਤੁਹਾਡੀ ਤਾਂ ਜੀ ਬਹੁਤ ਤੁਹਾਡੇ ਨਾਲ ਮਿਲ ਕੇ ਖੁਸ਼ੀ ਹੋਈ ਹੈ ਬੀਬੀ ਮਨਜੀਤ ਕੌਰ ਜੀ ਨਾਲ, ਜੋ ਕਿ ਜਿਵੇਂ ਕਿ ਮੋਹਾਲੀ ਮੋਰਚੇ ਤੇ ਆਉਂਦੇ ਨੇ ਬੀਬੀ ਜੀ, ਉੱਥੇ ਬੈਠਦੇ ਨੇ ਤੇ ਬੀਬੀਆਂ ਦੀ ਉੱਥੇ ਪ੍ਰਧਾਨ ਵੀ ਹੈ ਬੀਬੀ ਇਹ।
ਹਾਂਜੀ।
ਮੋਰਚੇ ਦੇ ਵਿੱਚ ਜਿਹੜੀਆਂ ਬੀਬੀਆਂ ਭੈਣਾਂ ਉੱਥੇ ਜਾਂਦੇ ਨੇ, ਉਹਨਾਂ ਦੇ ਵਿੱਚ ਇਹ ਪ੍ਰਧਾਨ ਵੀ ਨੇ ਬੀਬੀ ਜੀ ਇਹ।
ਸਿਲੈਕਸ਼ਨ ਡਾਇਰੈਕਟਰ ਪੰਜਾਬ ਦੇ ਆਪਾਂ ਚੜ੍ਹਦੀ ਕਲਾ ਮੰਚ ਬਣਾਇਆ ਹੋਇਆ ਆਪਣਾ।
ਅੱਛਾ ਜੀ।
ਢਾਡੀ ਜਥੇ ਦਾ।
ਠੀਕ ਹੈ ਜੀ।
ਉਹ ਵੀ ਸਾਡਾ ਸਰਕਾਰੀ ਆ, ਉਹ ਵੀ ਇਹਨਾਂ ਨੂੰ ਬੱਚਿਆਂ ਨੂੰ, ਬੀਬੀਆਂ ਨੂੰ ਅਸੀਂ ਕਹਿੰਦੇ ਵੱਧ ਤੋਂ ਵੱਧ ਸਾਡੇ ਨਾਲ ਰਲੋ। ਅਸੀਂ ਆਪਣਾ ਜਾਰੀ ਕੀਤਾ, 4 ਸਾਲ ਤੋਂ ਸਾਡਾ ਮੰਚ ਦਾ ਚਲਾਇਆ ਹੋਇਆ ਵਾ ਪ੍ਰੋਗਰਾਮ।
ਅੱਛਾ ਬੀਬੀ ਜੀ, ਜਿਹੜੇ ਤੁਸੀਂ ਹੁਣ ਇੱਥੇ ਸੰਗਤਾਂ ਆ ਰਹੀਆਂ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਨਤਮਸਤਕ ਹੋਣ ਇਹਨਾਂ ਦੀ ਯਾਦ ਦੇ ਵਿੱਚ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਜਿਹੜੇ ਅਣਜਾਣ ਨੇ ਸਿੱਖੀ ਤੋਂ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਤੁਸੀਂ ਨੌਜਵਾਨਾਂ ਨੂੰ?
ਉਹਨਾਂ ਨੂੰ ਅਸੀਂ ਇਹ ਸੁਝਾਅ ਦੇਣਾ ਚਾਹੁੰਦੇ ਹਾਂ ਕਿ ਆਪਣੇ ਜੇ ਤੁਸੀਂ ਇਸ ਫਤਿਹਗੜ੍ਹ ਸਾਹਿਬ ਜੀ ਦੀ ਗੁਰੂ ਦੀ ਧਰਤੀ ਤੇ ਆਏ ਹੋ, ਇਸ ਜਗ੍ਹਾ ਦੇ ਉੱਤੇ ਇੱਕ ਵਾਰ ਜਿਹੜਾ ਪਹੁੰਚ ਗਿਆ ਉਹਨੂੰ ਇਹੀ ਸਿੱਖਿਆ ਲੈ ਕੇ ਜਾਣੀ ਚਾਹੀਦੀ। ਇੱਕ ਤਾਂ ਉਹ ਨਸ਼ਿਆਂ ਤੋਂ ਰਹਿਤ ਹੋਣ, ਦੂਜੇ ਵਾਲ ਆਪਣੇ ਕਟਵਾਉਣ ਨਾ, ਬੋਰੀਆਂ 'ਚ ਪਾ ਪਾ ਵੇਚਦੇ ਆ, ਉਹ ਨਾਈਆਂ ਦੇ ਜਾਂਦੇ ਆ।
ਹਾਂਜੀ, ਕੁਝ ਰੁਪਈਆਂ ਲਈ, ਚੰਦ ਰੁਪਈਆਂ ਦੇ ਲਈ।
ਹਾਂਜੀ, ਆਪਣੇ ਵਾਲਾਂ ਨੂੰ ਸੰਭਾਲ ਕੇ ਰੱਖਣ, ਕੇਸਾਂ ਦੀ ਬੇਅਦਬੀ ਨਾ ਕਰਨ। ਹਰ ਇੱਕ ਵੀਰ ਨੂੰ ਇਹੀ ਚਾਹੀਦਾ ਵੀ ਉਹ ਆਪਣਾ ਵੱਧ ਤੋਂ ਵੱਧ ਸਿੱਖੀ ਬੰਨੀ ਧਿਆਨ ਦੇਣ, ਨਸ਼ਿਆਂ ਤੋਂ ਰਹਿਤ ਹੋਣ। ਬਸ ਇਹੀ ਆ ਵੀ ਆਪਣੇ ਜਿਵੇਂ ਛੋਟੇ ਛੋਟੇ ਸਾਡੇ ਬੱਚਿਆਂ ਨੇ ਸ਼ਹੀਦੀਆਂ ਪਾਈਆਂ ਨੇ, ਐਵੇਂ ਐਵੇਂ ਕਰਕੇ ਆਪਾਂ ਨੂੰ ਵੀ ਛੋਟੇ ਬੱਚਿਆਂ ਨੂੰ ਸਿੱਖਿਆ ਦੇਵੋ, ਮਾਵਾਂ ਭੈਣਾਂ ਸਿੱਖਿਆ ਦੇਣ ਵੀ ਸਾਡੇ ਵੱਡੇ ਵੀਰ ਆ ਜਿਹੜੇ, ਉਹਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਇੱਥੇ ਤਾਂ ਅਸੀਂ ਵਾਹਿਗੁਰੂ ਵਾਹਿਗੁਰੂ ਕਰ ਲੈਣਾ, ਗਾਹਾਂ ਜਾ ਕੇ ਅਸੀਂ ਦਾਰੂ ਦੀਆਂ ਬੋਤਲਾਂ ਖੋਲ੍ਹਣੀਆਂ, ਘਰੇ ਜਾ ਕੇ ਮਾਵਾਂ ਭੈਣਾਂ ਨੂੰ ਗਾਲਾਂ ਕੱਢਣੀਆਂ, ਇਹ ਸਿੱਖਿਆ ਨਹੀਂ ਹੋਣੀ ਚਾਹੀਦੀ। ਜਿਹਨੇ ਆਉਣਾ ਤਾਂ ਗੁਰੂ ਦਾ ਗੁਰੂ ਦਾ ਹੀ ਬਣ ਕੇ ਦਿਖਾਵੋ।
ਹਾਂਜੀ।
ਇਹ ਆ ਵੀ ਹੁਕਮ ਆ, ਮਾਲਕ ਦੇ ਦਰ ਤੇ ਆਏ, ਮਾਲਕ ਦਾ ਬਣ ਕੇ ਦਿਖਾਵੋ। ਅਸੀਂ ਇੱਥੇ ਕੁਛ ਕਮਾਉਣ ਆਏ ਆ।
ਹਾਂਜੀ।
ਇੱਥੇ ਗਾਲਾਂ ਕੱਢਣ ਨਹੀਂ ਆਏ, ਇੱਥੇ ਅਸੀਂ ਮੇਲਾ ਦੇਖਣ ਨਹੀਂ ਆਏ। ਇੱਥੇ ਵਾਹਿਗੁਰੂ ਵਾਹਿਗੁਰੂ ਕਰਨਾ, ਜਿੰਨਾ ਵੀ ਆਪਾਂ ਕਦਮ ਕਦਮ ਚੱਲਣਾ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ।
ਸਹੀ ਹੈ ਜੀ।
ਬਸ ਇਹੀ ਆ ਜੀ।
ਸੱਚ ਕਿਹਾ ਬੀਬੀ ਨੇ।
ਹਾਂਜੀ।
ਇਹ ਜੀ ਸਾਡੇ ਬੀਬੀਆਂ ਭੈਣਾਂ ਨਾਲ ਮਿਲ ਕੇ ਜੀ ਬਹੁਤ ਖੁਸ਼ੀ ਹੁੰਦੀ ਹੈ। ਜਦੋਂ ਇਹ ਜੀ ਬੀਬੀ ਮੈਨੂੰ ਮੈਂ ਭੈਣ ਸਾਡੀ ਬੀਬੀ ਮਿਲਦੀ ਹੈ ਨਾ, ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਵੀ ਸਾਡੇ ਚੈਨਲ ਤੇ ਬਹੁਤ ਵਧੀਆ ਬੀਬੀ ਨੇ ਇੰਟਰਵਿਊ ਦਿੱਤੀ ਆ, ਜਿਵੇਂ ਕਿ ਗੁਰੂਆਂ ਬਾਰੇ ਸਮਝਾਇਆ ਏ। ਠੀਕ ਹੈ ਜੀ। ਸੰਗਤ ਜੀ, ਜਿਹੜੇ ਅਣਜਾਣ ਨੇ, ਸਿੱਖੀ ਤੋਂ ਬੇਮੁਖ ਹੋਏ ਨੇ, ਉਹਨਾਂ ਨੂੰ ਜਾਣਨਾ ਚਾਹੀਦਾ ਏ। ਠੀਕ ਹੈ ਜੀ। ਜੀ ਕਿ ਬੀਬੀ ਨੇ ਦੱਸਿਆ ਏ, ਦੇਖੋ ਕਵਿਤਾ ਵੀ ਸੁਣਾਈ ਆ ਬਹੁਤ ਵਧੀਆ ਸਾਹਿਬਜ਼ਾਦਿਆਂ ਤੇ ਉਹਨਾਂ ਦੇ ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ। ਇਹਨਾਂ ਦਿਨਾਂ 'ਚ ਸ਼ਹੀਦੀਆਂ ਹੋਈਆਂ ਸੀਗੀਆਂ, ਜਦੋਂ ਵਜ਼ੀਰ ਖਾਨ ਨੇ ਇਸ ਜਗ੍ਹਾ ਤੇ ਲਿਆਂਦੇ ਗਏ ਸਾਹਿਬਜ਼ਾਦੇ ਜਗਤ ਮਾਤਾ ਗੁਜਰ ਕੌਰ ਜੀ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜੋ ਕਿ ਉਮਰਾਂ ਦੇ ਵਿੱਚ ਇੱਕ ਦੀ ਉਮਰ 7 ਸਾਲ ਬਾਬਾ ਜ਼ੋਰਾਵਰ ਸਿੰਘ ਜੀ ਦੀ ਤੇ ਬਾਬਾ ਫਤਿਹ ਸਿੰਘ ਜੀ ਦੀ 7 ਸਾਲ, ਸੱਚੋਂ ਬਾਬਾ ਫਤਿਹ ਸਿੰਘ ਜੀ ਦੀ 7 ਸਾਲ ਤੇ ਬਾਬਾ ਜ਼ੋਰਾਵਰ ਸਿੰਘ ਦੀ 9 ਸਾਲ, 9 ਸਾਲ ਸੀਗੀ। ਭਾਵੇਂ ਉਮਰਾਂ ਦੇ ਵਿੱਚ ਛੋਟੇ, ਕਹਿੰਦੇ ਸਾਕੇ ਵੱਡੇ ਕਰ ਗਏ।
ਹਾਂਜੀ।
ਹਨਾ ਜੀ, ਉਹਨਾਂ ਦੀ ਹਾਂ, ਨਿੱਕੀਆਂ ਜਿੰਦਾ ਵੱਡੇ ਸਾਕੇ, ਇਸੇ ਕਰਕੇ ਕਿਹਾ ਜਾਂਦਾ ਏ।
ਜਿੰਦਾ ਵੱਡੇ ਸਾਕੇ।
ਉਹਨਾਂ ਦਾ ਦੇਣਾ ਤਾਂ ਕੋਈ ਦੇ ਨਹੀਂ ਸਕਦਾ ਹੈਗਾ। ਜਿਵੇਂ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਆ, ਜਦੋਂ ਅਨੰਦਪੁਰ ਸਾਹਿਬ ਦੀ ਗੜ੍ਹੀ ਛੱਡ ਕੇ ਆਏ, ਉਹ ਕਿਲ੍ਹਾ ਛੱਡ ਕੇ ਆਏ, ਜਾਣੀ ਕਿ ਫਿਰ ਪਰਿਵਾਰ ਵਿਛੋੜਾ ਪੈ ਗਿਆ ਰਸਤੇ ਦੇ ਵਿੱਚ, ਜਿਸ ਤੇ ਗੁਰਦੁਆਰਾ ਪਰਿਵਾਰ ਵਿਛੋੜਾ ਜੀ ਅੱਜ ਉਸ ਜਗ੍ਹਾ ਤੋਂ ਸਰਸਾ ਨਦੀ ਤੋਂ ਵਿਛੋੜਾ ਪੈ ਗਿਆ ਛੋਟੇ ਛੋਟੇ ਬੱਚਿਆਂ ਦਾ। ਠੀਕ ਹੈ ਜੀ। ਤੇ ਪਰਿਵਾਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਜਿਵੇਂ ਕਿ ਇੱਕ ਤਰਫ ਤਾਂ ਚਮਕੌਰ ਸਾਹਿਬ ਦੀ ਧਰਤੀ ਵੱਲ ਰਸਤਾ ਹੋ ਗਿਆ ਤੇ ਜਿਨ੍ਹਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਜੀਤ ਤੇ ਜੁਝਾਰ ਸਨ, ਤੇ ਇੱਕ ਤਰਫ ਮਾਤਾ ਗੁਜਰ ਕੌਰ ਜੀ ਦੇ ਨਾਲ ਜ਼ੋਰਾਵਰ ਫਤਿਹ ਸੀਗੇ, ਜੋ ਕਿ ਜਦੋਂ ਉਸ ਜਗ੍ਹਾ ਤੇ ਨਦੀ ਚੜ੍ਹ ਗਈ, ਜਿਵੇਂ ਕਿ ਤੂਫਾਨ ਆ ਗਿਆ, ਤਾਂ ਉਹ ਸਮਾਂ ਇਹੋ ਜਿਹਾ ਸੀਗਾ, ਬਟਵਾਰਾ ਹੋ ਗਿਆ ਸੀਗਾ ਦੋ ਪਰਿਵਾਰਾਂ ਦੇ ਵਿੱਚ, ਇਹ ਕਹਿ ਸਕਦੇ ਹਾਂ ਨਾ ਜੀ, ਵਿਛੋੜਾ ਪੈ ਗਿਆ। ਤਾਂ ਉਸ ਸਮੇਂ ਉਹਨਾਂ ਦੇ ਨਾਲ ਮਾਤਾ ਗੁਜਰ ਕੌਰ ਜੀ ਦੇ ਨਾਲ ਉਹਨਾਂ ਦਾ ਜਿਹੜਾ ਰਸੋਈਆ ਸੀਗਾ ਗੰਗੂ, ਉਹ ਨਾਲ ਸੀਗਾ। ਤੇ ਉਹ ਕਹਿੰਦੇ, ਮਾਤਾ ਜੀ, ਹੁਣ ਬਹੁਤ ਹਨੇਰਾ ਹੋ ਗਿਆ ਏ, ਆਪਣਾ ਲਾਗੇ ਪਿੰਡ ਹੈ ਇਸ ਜਗ੍ਹਾ ਤੇ ਸਹੇੜੀ, ਵੀ ਤੁਸੀਂ ਸਾਡੇ ਨਾਲ ਚੱਲੋ ਤੇ ਤੁਸੀਂ ਸਾਡੇ ਨਾਲ ਸਾਡੇ ਘਰਾਂ ਰਾਤ ਰਹੋ, ਸਾਡਾ ਇਹ ਜਿਹਾ ਮੇਰੇ ਲਈ ਸੁਭਾਗਾ ਸਮਾਂ ਕਦੋਂ ਮਿਲੇਗਾ, ਤੁਸੀਂ ਰਾਤ ਮੇਰੇ ਕੋਲ ਠਹਿਰੋ, ਮੈਨੂੰ ਸੁਭਾਗੀ ਸਮਾਂ ਇਹ ਜਿਹਾ ਕਦੇ ਨਹੀਂ ਮਿਲ ਸਕਦਾ ਤੇ ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ ਏ। ਤੇ ਉਸ ਦਾ ਨਾ ਰਾਤ ਨੂੰ ਜਦ ਦੇਖਿਆ ਵੀ ਇਹਨਾਂ ਕੋਲ ਸੋਨੇ ਦੀਆਂ ਮੋਹਰਾਂ ਨੇ, ਗਠੜੀ ਕੋਲ ਆ, ਮਨ ਲਾਲਚ ਦੇ ਵਿੱਚ ਆ ਗਿਆ। ਠੀਕ ਹੈ ਜੀ, ਜਿਹੜਾ ਮਨ ਲਾਲਚ ਦੇ ਵਿੱਚ ਆ ਗਿਆ, ਪਾਪੀ, ਪਾਪੀ ਮਨ ਇਹ ਕੀ ਕਰਾ ਗਿਆ।
ਤੇ ਉਸ ਨੇ ਜਿਹੜੇ ਮੋਰਿੰਡੇ ਦਾ ਕੋਤਵਾਲ ਸੀਗਾ, ਉਹਨੂੰ ਸੂਹ ਦਿੱਤੀ ਰਾਤੋਂ ਰਾਤ ਤੇ ਕਿਹਾ ਵੀ ਮੇਰੇ ਕੋਲ ਸਾਹਿਬਜ਼ਾਦੇ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਨੇ, ਸ਼ਾਗਿਰਦ ਨੇ, ਤੁਸੀਂ ਮੈਨੂੰ ਕੀ ਇਨਾਮ ਦਿਓਗੇ? ਤਾਂ ਉਹਨਾਂ ਨੇ ਦੇਖੋ ਜੀ, ਵਜ਼ੀਰ ਖਾਨ ਵੱਲੋਂ ਉਹਨਾਂ ਵੱਡੇ ਵਾਸਤੇ ਕੋਈ ਵੱਡਾ ਇਨਾਮ ਰੱਖਿਆ ਹੋਊਗਾ, ਤਾਂ ਉਹ ਲਾਲਚ ਦੇ ਵਿੱਚ ਆ ਗਿਆ ਵੀ ਇਸ ਤਰਫ ਵੀ ਮੈਨੂੰ ਇਨਾਮ ਮਿਲੂਗਾ। ਤੇ ਉਹਨਾਂ ਦੀਆਂ ਰਾਤ ਨੂੰ ਜਿਹੜੀਆਂ ਸੋਨੇ ਦੀਆਂ ਮੋਹਰਾਂ ਸੀਗੀਆਂ, ਗਠੜੀ ਸੀਗੀ, ਉਹ ਵੀ ਚੋਰੀ ਕਰ ਲਈ।
ਹਾਂਜੀ।
ਉਹ ਚੋਰੀ ਕਰਕੇ ਆਪਣੇ ਕੋਲ ਰੱਖ ਲਈ। ਤੇ ਜਦੋਂ ਮਾਤਾ ਜੀ ਉੱਠ ਕੇ ਦੇਖਦੇ ਨੇ ਸਵੇਰੇ ਵੀ ਮੇਰੀ ਗਠੜੀ ਕਿੱਥੇ ਆ, ਤਾਂ ਉਹ ਸਾਫ਼ ਮੁੱਕਰ ਜਾਂਦਾ, ਮਾਤਾ ਜੀ, ਤੁਸੀਂ ਮੇਰੇ ਪਰ ਇਲਜ਼ਾਮ ਲਾ ਰਹੇ ਹੋ, ਇਹ ਕੀ ਕਹਿ ਰਹੇ ਹੋ ਤੁਸੀਂ? ਤੁਹਾਨੂੰ ਮੇਰੇ ਪਰ ਭਰੋਸਾ ਨਹੀਂ ਗਾ। ਮਾਤਾ ਜੀ ਕਹਿੰਦੇ, ਚਲੋ ਕੋਈ ਗੱਲ ਨਹੀਂ ਹੈਗੀ, ਇਹਨਾਂ ਦਾ ਕੀ ਆ ਮੋਹਰਾਂ ਦਾ, ਠੀਕ ਹੈ ਜੀ। ਇੱਧਰ ਵੀ ਚਲੋ ਕੋਈ ਨਹੀਂ। ਤੇ ਉਹਨਾਂ ਦਾ ਦੇਖੋ ਜੀ ਮਨ ਕਿੱਥੋਂ ਹਿੱਲਿਆ, ਮੋਹਰਾਂ ਵੀ ਚੋਰੀ ਕਰ ਲਈਆਂ ਤੇ ਸੁਲਾਹ ਵੀ ਦਿੱਤੀ, ਅੱਗੇ ਸੂਹ ਵੀ ਦੇ ਦਿੱਤੀ। ਜਦੋਂ ਗ੍ਰਿਫਤਾਰ ਕਰਾ ਦਿੱਤਾ ਉਹਨਾਂ ਨੂੰ, ਸਾਹਿਬਜ਼ਾਦਿਆਂ ਨੂੰ। ਹਾਂਜੀ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾ ਦਿੱਤਾ ਗਿਆ। ਸ਼ਹੀਦ ਕਿਵੇਂ ਹੋਏ, ਉਹ ਵੀ ਆਪਾਂ ਦੱਸਦੇ ਹਾਂ। ਜਿਵੇਂ ਕਿ ਜਿਹੜਾ ਗੰਗੂ ਸੀਗਾ, ਬਾਹਮਣ ਸੀਗਾ, ਬ੍ਰਾਹਮਣ ਸੀਗਾ, ਉਹਨਾਂ ਨੇ ਜਿਹੜਾ ਮੋਰਿੰਡੇ ਦਾ ਕੋਤਵਾਲ ਸੀਗਾ, ਉਹਨਾਂ ਨੂੰ ਇਤਲਾਹ ਕੀਤੀ ਤੇ ਉਹਨਾਂ ਨੂੰ, ਜਿਹੜੇ ਬੱਚਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਉਸ ਸਮੇਂ ਉਸ ਜਗ੍ਹਾ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਦੀ ਕੋਤਵਾਲ ਦੇ ਵਿੱਚ ਲਿਆਂਦਾ ਗਿਆ, ਜੇਲ੍ਹ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਰੱਖਿਆ ਗਿਆ ਇੱਕ ਰਾਤ। ਤੇ ਉਸ ਤੋਂ ਦੂਸਰੇ ਦਿਨ ਇਸ ਜਗ੍ਹਾ ਸਰਹੰਦ ਲਿਆਂਦਾ ਗਿਆ, ਜਿਸ ਜਗ੍ਹਾ ਵਜ਼ੀਰ ਖਾਨ ਦਾ ਇਸ ਜਗ੍ਹਾ ਤੇ ਉਹ ਮੁਗਲਾਂ ਦਾ ਰਾਜ ਸੀਗਾ ਉਸ ਸਮੇਂ। ਮੁਗਲਾਂ ਦਾ ਰਾਜ ਸੀਗਾ ਤੇ ਇਹਨਾਂ ਨੂੰ ਵਜ਼ੀਰ ਖਾਨ ਦੇ ਕੈਦ ਵਿੱਚ ਲਿਆਂਦਾ ਗਿਆ। ਤਾਂ ਵਜ਼ੀਰ ਖਾਨ ਨੇ ਉਹਨਾਂ ਨੂੰ ਕਿਹਾ, ਛੋਟੇ ਛੋਟੇ ਬੱਚਿਆਂ ਨੂੰ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ, ਵੀ ਤੁਸੀਂ ਸਾਡੇ ਕੋਲ ਆਏ ਹੋ, ਤੁਸੀਂ ਨਾ ਵੀ ਸਾਡਾ ਦੀਨ ਕਬੂਲ ਲਵੋ ਤਾਂ ਤੁਹਾਨੂੰ ਅਸੀਂ ਰਿਹਾਅ ਕਰ ਦੇਵਾਂਗੇ ਤੇ ਜੋ ਕਿ ਤੁਹਾਨੂੰ ਜੋ ਕੁਝ ਚਾਹੀਦਾ ਦੁਨੀਆ ਤੇ, ਜੋ ਕੁਝ ਵੀ ਚਾਹੀਦਾ ਏ, ਰਾਜ ਭਾਗ ਸਭ ਕੁਝ ਤੁਹਾਨੂੰ ਮਿਲੇਗਾ। ਤੁਸੀਂ ਨਾ ਦੀਨ ਕਬੂਲ ਲਵੋ ਤੇ ਕੇਸਾਂ ਨੂੰ ਆਪਣਿਆਂ ਨੂੰ, ਆਪਣੇ ਕੇਸਾਂ ਨੂੰ ਕਟਵਾ ਦੇਵੋ, ਠੀਕ ਆ। ਤੇ ਇਹ ਗੱਲਾਂ ਸੁਣਦੇ ਹੀ ਉਹ ਦੇਖੋ ਜੀ, ਪਰ ਮਨ ਤੇ ਕਿੱਡੀ ਸੱਟ ਲੱਗਦੀ ਹੈ ਜਾ ਕੇ। ਗੱਲਾਂ ਜਾਣੀ ਕਿ ਜਦੋਂ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ, ਸੋਚ ਦੇ ਵਿੱਚ ਪਾਈ ਜਾਂਦੇ ਹਾਂ ਵੀ ਦੇਖੋ ਕਿਹੋ ਜਿਹਾ ਸਮਾਂ ਸੀਗਾ ਉਹ। ਉਹ ਸਮਾਂ ਕਿਹੋ ਜਿਹਾ ਸੀਗਾ। ਤੇ ਉਹ ਕਹਿੰਦੇ ਦੇਖੋ ਵਜ਼ੀਰ ਖਾਨ ਨੂੰ ਕਹਿੰਦੇ ਵੀ ਆਹ ਕੀ ਗੱਲ ਕਹਿ ਦਿੱਤੀ ਤੁਸੀਂ ਸਾਡੇ ਨਾਲ, ਕੀ ਤੁਸੀਂ ਕਹਿ ਰਹੇ ਹੋ, ਸਾਡੇ ਇਹ ਸਮਝ ਤੋਂ ਬਾਹਰ ਆ। ਅਸੀਂ ਤਾਂ ਉਸ ਪਿਤਾ ਦੇ ਬੱਚੇ ਆ, ਗੁਰੂ ਤੇਗ ਬਹਾਦਰ ਜੀ ਦੇ ਦਾਦਾ ਗੁਰੂ ਤੇਗ ਬਹਾਦਰ ਜੀ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹਾਂ ਅਸੀਂ, ਜਿਨ੍ਹਾਂ ਨੇ ਆਪਣਾ ਸਭ ਕੁਝ ਵਾਰ ਦਿੱਤਾ ਹੈ ਸਿੱਖੀ ਦੇ ਲਈ। ਕਿੰਨੀਆਂ ਸ਼ਹਾਦਤਾਂ ਹੋਈਆਂ ਨੇ ਸਾਡੇ ਧਰਮ ਦੇ ਵਿੱਚ, ਵੀ ਕੁਝ ਦੇਖੋ ਵਜ਼ੀਰ ਖਾਨ ਨਾਲ ਇਹੋ ਜਿਹੇ ਸਵਾਲ ਜਵਾਬ ਹੋਏ ਤਾਂ ਉਸ ਜਗ੍ਹਾ ਤੇ ਇੱਕ ਮਲੇਰਕੋਟਲੇ ਦਾ ਨਵਾਬ ਸੀਗਾ ਸ਼ੇਰ ਖਾਨ, ਤੇ ਸ਼ੇਰ ਖਾਨ ਵੀ ਕੋਲ ਬੈਠਾ, ਉਹ ਵੀ ਕਹਿੰਦਾ ਦੇਖੋ ਜੀ ਵਜ਼ੀਰ ਖਾਨ, ਤੁਸੀਂ ਇਹਨਾਂ ਦੇ ਬੱਚਿਆਂ ਤੋਂ ਕੀ ਲੈਣਾ, ਇਹਨਾਂ ਨੂੰ ਵਿਚਾਰਿਆਂ ਨੂੰ ਰਿਹਾ ਕਰ ਦਿਓ, ਆਪਣੀ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ। ਆਪਣਾ ਜਿਹੜਾ ਧਰਮ ਆ ਨਾ, ਇਹਨਾਂ ਬਾਰੇ ਇਹ ਨਹੀਂ ਕਹਿੰਦਾ ਵੀ ਇਹਨਾਂ ਨੂੰ ਅਸੀਂ ਉਹ ਕਰੀਏ, ਕੈਦ ਕਰੀਏ, ਇਹਨਾਂ ਤੇ ਕੋਈ ਫਤਵੇ ਲਾਈਏ, ਇਹਨਾਂ ਨੂੰ ਕੋਈ ਤੰਗ ਪਰੇਸ਼ਾਨ ਕਰੀਏ ਬੱਚਿਆਂ ਨੂੰ। ਇਹ ਸਾਡਾ ਧਰਮ ਨਹੀਂ ਕਹਿੰਦਾ ਹੈਗਾ, ਧਰਮ ਸਾਡਾ ਵੀ ਨਹੀਂ ਕੋਈ ਕਹਿੰਦਾ ਹੈਗਾ। ਪਰ ਦੇਖੋ ਜੀ, ਮਨ ਆ ਜਿਹੜਾ ਬੇਈਮਾਨ ਹੋ ਜਾਂਦਾ, ਪਾਪੀ ਹੋ ਜਾਂਦਾ ਏ, ਫਿਰ ਦੁਨੀਆ ਦੇ ਵਿੱਚ ਨਾਮ ਕਿਵੇਂ ਹੋਣਾ ਸੀਗਾ? ਜੇ ਉਹਨਾਂ ਨੇ ਅੱਜ ਉਸ ਦਿਨ ਸ਼ਹੀਦ ਨਾ ਹੁੰਦੇ ਤਾਂ ਉਹਨਾਂ ਨੂੰ ਅਸੀਂ ਯਾਦ ਕਿਵੇਂ ਕਰਦੇ? ਸਿੱਖੀ ਖੰਡਿਓ ਤਿੱਖੀ ਇਸੇ ਕਰਕੇ ਕਿਹਾ ਜਾਂਦਾ। ਠੀਕ ਹੈ ਜੀ। ਜਿਹੜੇ ਸਿੱਖੀ ਦੇ ਵਿੱਚ ਕਿੰਨੇ ਅਨੇਕਾਂ ਹੀ ਕੁਰਬਾਨੀਆਂ ਹੋਈਆਂ ਨੇ, ਜਿਵੇਂ ਸ੍ਰੀ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬਿਠਾਏ ਗਏ, ਤੇ ਗੁਰੂ ਤੇਗ ਬਹਾਦਰ ਜੀ ਸਾਡੇ ਨੌਵੇਂ ਗੁਰੂ, ਜੋ ਕਿ ਦਿੱਲੀ ਜਾ ਕੇ ਕਸ਼ਮੀਰੀ ਪੰਡਤਾਂ ਦੇ ਲਈ ਦੇਖੋ ਜੀ
ਦਿੱਲੀ ਦੇ ਵਿੱਚ ਚਾਂਦਨੀ ਚੌਂਕ ਵਿੱਚ ਉਹਨਾਂ ਨੂੰ ਕੈਦ ਕੀਤਾ ਗਿਆ।
ਹਾਂਜੀ।
ਆਲੇ ਦੁਆਲੇ ਪਹਿਰੇਦਾਰ ਲਾਏ ਗਏ ਤੇ ਉਹਨਾਂ ਨੂੰ ਵੀ ਐਵੇਂ ਜਿਵੇਂ ਕਿਹਾ ਸੀ ਵੀ ਤੂੰ ਆਪਣੀ, ਜਿਵੇਂ ਹੁਣ ਛੋਟੇ ਬੱਚਿਆਂ ਨੂੰ ਕਹਿ ਤਾ ਵੀ ਆਪਣੀ ਧਰਮ ਤੋਂ ਬੇਮੁਖ ਹੋ ਜਾ, ਵੀ ਸਾਡੇ ਵਿੱਚ ਆ ਜਾ, ਜਿਵੇਂ ਅਸੀਂ ਆ ਉਵੇਂ ਤੈਨੂੰ ਆਉਣਾ ਪਊਗਾ। ਉਹ ਕਹਿੰਦਾ ਵੀ ਇੱਧਰਲੀ ਦੁਨੀਆ ਇੱਧਰ ਹੋ ਜਾਵੇ, ਅਸੀਂ ਨਹੀਂ ਆਉਣਾ। ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਚਾਂਦਨੀ ਚੌਂਕ ਵਿੱਚ ਦਿੱਤਾ। ਬਾਕੀ ਫਿਰ ਉੱਥੋਂ ਚੱਕ ਕੇ ਬਾਬਾ ਜੀਵਨ ਸਿੰਘ ਜੀ ਉੱਥੋਂ ਲੈ ਕੇ ਆਏ। ਫਿਰ ਉੱਥੇ ਕਹਿੰਦੇ ਚੱਕ ਸੀਸ ਗੁਰਾਂ ਦੇ ਨੂੰ, ਜੈਤਾ ਅਨੰਦਪੁਰ ਦੇ ਵੱਲ ਚੱਲਿਆ, ਅਨੰਦਪੁਰ ਸਾਹਿਬ ਵਿੱਚ ਲੈ ਕੇ ਆਏ।
ਦੇਖੋ ਜੀ, ਫਿਰ ਉਹਨਾਂ ਨੇ ਵੀ ਦੇਖੋ ਜੀ ਆਪਣਾ ਸੀਸ ਵਾਰਿਆ ਨਾ ਜੀ।
ਹਾਂਜੀ।
ਹਾਂ, ਸੀਸ ਦਿੱਤਾ ਉੱਥੇ ਜਾ ਕੇ।
ਹਾਂਜੀ।
ਆਪਣੀ ਸਿੱਖੀ ਦੇ ਲਈ।
ਹਾਂਜੀ।
ਫਿਰ ਇਸ ਜਗ੍ਹਾ ਤੇ ਜਿਹੜੇ ਉਹਨਾਂ ਦੇ ਸਾਹਿਬਜ਼ਾਦੇ ਸੀਗੇ, ਲਾਡਲੇ ਸ਼ਾਗਿਰਦ, ਉਹਨਾਂ ਦੇ ਪੋਤੇ
ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਉਹਨਾਂ ਦਾ ਫੇਸ ਰਲਦਾ ਸੀ ਜੈਤੇ ਦਾ, ਭਾਈ ਜੈਤੇ ਦਾ, ਬਾਬਾ ਜੀਵਨ ਸਿੰਘ ਜੀ ਦਾ। ਉਹ ਬਾਬਾ ਜੀਵਨ ਸਿੰਘ ਜੀ ਦਾ ਵੀ ਫਿਰ ਮਤਲਬ ਕਿ ਹੁਲੀਆ ਦੱਸਣ ਲੱਗ ਗਏ। ਹੁਲੀਆ ਕਿਵੇਂ ਦੱਸਣ ਲੱਗੇ? ਉਹ ਕਹਿੰਦੇ, ਜੈਤੇ ਰੰਗਰੇਟੇ ਦਾ ਲੱਗੇ ਮੌਲਵੀ ਹੁਲੀਆ ਦੱਸਣ, ਦਾਦੇ ਪੜਦਾਦੇ ਤੋਂ ਲੱਗੇ ਗੰਗੋ ਬੂਹੀ ਵਸਣ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ। ਮੁੱਛਾਂ ਕੁੰਡੀਆਂ ਜਵਾਨ ਦੀਆਂ, ਅੱਖਾਂ ਰੋਹਬ ਦਸਤ ਦਾ ਪੂਰਾ। ਤੱਕਿਆਂ ਤੋਂ ਡਰ ਲੱਗਦਾ ਸੀ, ਬਾਦਸ਼ਾਹ ਸਿੱਖ ਗੁਰੂ ਦਾ ਸੂਰਾ। ਜੈਤੇ ਨੂੰ ਤੱਕਿਆਂ ਤੇ ਮੇਰੀ ਜਾਨ ਕੰਢੀ ਵਿੱਚ ਅੜਦੀ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ।
ਇਹ ਬਸ ਭਾਈ ਇੱਥੇ ਦੀ ਸਿਰਫ ਇੱਕ ਲਾਈਨ ਹੀ ਸੁਣਾਈ ਆ ਤੇ ਉਹ ਵੀ ਚਲੋ ਕੋਈ ਨਾ, ਮਾਲਕ ਦਊਗਾ ਟਾਈਮ।
ਜਿਵੇਂ ਆਪਣਾ ਫਿਰ ਇਸ ਜਗ੍ਹਾ ਤੇ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ ਵਜ਼ੀਰ ਖਾਨ ਨੂੰ, ਫਿਰ ਅੱਗੇ ਮਾੜਾ ਤੁਸੀਂ ਵੀ ਦੱਸ ਦਿਓ ਨਾ ਹੁਣ ਆਪਣੇ।
ਉਹਨਾਂ ਨੇ ਫਿਰ ਕੈਦ ਕੀਤਾ ਬੱਚਿਆਂ ਨੂੰ, ਕਹਿੰਦੇ ਥੱਲੇ ਨੀਵੇਂ ਹੋ ਕੇ ਨਹੀਂ ਜਾਣਾ, ਉਹਨਾਂ ਵੀ ਤੁਸੀਂ ਸਿਰ ਨਹੀਂ ਝੁਕਾਉਣਾ। ਉਹਨਾਂ ਨੇ ਆਪਣਾ ਦਾਦੀ ਦੇ ਕਹੇ ਤੇ ਆਪਣਾ ਦੀਨ ਕਬੂਲ ਨਹੀਂ ਕੀਤਾ ਤੇ ਦਾਦੀ ਦੇ ਕਹੇ ਤੇ ਉਵੇਂ ਕਹਿਣੇ ਲੱਗੇ। ਉਹਨਾਂ ਨੇ ਪਹਿਲੋਂ ਆਪਣਾ ਪੈਰ ਅੱਗੇ ਕੀਤਾ, ਠੀਕ ਹੈ ਜੀ, ਪਹਿਲੋਂ ਅੱਗੇ ਪੈਰ ਕੀਤਾ, ਸਿਰ ਨੀਵਾਂ ਨਹੀਂ ਕੀਤਾ।
ਹਾਂ, ਸਿਮਣ ਨਹੀਂ।
ਫਿਰ ਸਿਰ ਨੀਵਾਂ ਨਹੀਂ ਕੀਤਾ, ਉੱਤੋਂ ਦੀ ਫਤਿਹ ਬੁਲਾ ਕੇ ਲੰਘੇ, ਕਹਿੰਦੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ
ਆਏਂ ਜੈਕਾਰੇ ਲਾਉਂਦੇ ਲਾਉਂਦੇ ਅੰਦਰ ਵੜੇ।
ਅੱਛਾ ਜੀ।
ਠੀਕ ਹੈ ਜੀ। ਫਿਰ ਇਸ ਕਰਕੇ ਉਹਨਾਂ ਬੱਚਿਆਂ ਨੇ ਆਪਣਾ ਧਰਮ ਨੂੰ ਨਹੀਂ ਛੱਡਿਆ, ਆਪਣੇ ਧਰਮ ਨੂੰ ਰੱਖਿਆ ਵਰਖਿਆ ਕੀਤੀ ਆ। ਉਹਨਾਂ ਨੇ ਬੱਚਿਆਂ ਨੇ ਆਪਣੇ ਪਰਿਵਾਰ ਦੀ, ਹੋਰ ਦਾਦੀ ਦੀ, ਪੜਦਾਦਿਆਂ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਵੀਰਾਂ ਦੀ, ਸਾਰਿਆਂ ਦਾ ਇਹੀ ਦੇਖਿਆ ਵੀ ਆਪਾਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਉਹਨਾਂ ਨੇ ਵੀ ਜਿਵੇਂ ਅਸੀਂ ਨਹੀਂ ਆਪਣਾ ਕੀਤਾ ਹੈਗਾ, ਵਾਰ ਤਾਂ ਆਪਣਾ ਆਪ ਲੇਖੇ ਲਾਤਾ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੇ, ਸਾਡੇ ਬੱਚਿਆਂ ਨੂੰ ਉਵੇਂ ਜਿਵੇਂ ਕਰਕੇ ਪਿੱਛੇ ਲਾਵੋ। ਸਾਡੇ ਦਾਖੇ ਪਿੰਡ ਦੇ ਵਿੱਚ ਅੱਜ 10 ਦਿਨ ਹੋ ਗਏ, ਨਵੀਂ ਗੱਲ ਅਸੀਂ ਦੇਖੀ ਆ। ਬੱਚੇ ਏਡੇ ਏਡੇ ਕੁ ਸੀਗੇ, ਕੋਈ 10 ਸਾਲ ਦਾ, ਕੋਈ 9 ਸਾਲ ਦਾ, ਕੋਈ 11 ਕੁ ਸਾਲ ਦਾ। ਪੰਜ ਸੱਤ ਬੱਚੇ ਆਏ, ਉਹ ਪੈਸੇ ਇਕੱਠੇ ਕਰਨ ਆਏ, ਕਹਿੰਦੇ ਆਂਟੀ ਜੀ ਅਸੀਂ ਉਗਰਾਹੀ ਕਰਨੀ ਆ। ਅਸੀਂ ਕਿਹਾ ਕਾਹਦੀ ਇਹ ਉਗਰਾਹੀ ਕਰਨੀ ਤੁਸੀਂ? ਇੱਕ ਕੋਲੇ ਕਾਪੀ ਪੈਨ ਫੜਿਆ ਆ। ਕਹਿੰਦੇ ਆਪਣੇ ਬੱਸ ਸਟੈਂਡ ਦੇ ਉੱਤੇ ਅਸੀਂ ਬੱਚਿਆਂ ਨੇ ਹੀ ਲੰਗਰ ਲਾਉਣਾ, ਨਿੱਕੇ ਨਿੱਕੇ ਬੱਚਿਆਂ ਨੇ।
ਅੱਛਾ, ਬੱਚਿਆਂ ਦੀ
ਸਾਨੂੰ ਇੰਨਾ ਚਾਅ ਚੜ੍ਹਿਆ ਵੀ ਆਹ ਵਾ ਚੰਡੇ ਹੋਏ ਬੱਚੇ ਮਾਂ ਦੇ। ਐਵੇਂ ਜਿਵੇਂ ਸਾਡੇ ਬੱਚਿਆਂ ਨੂੰ ਸ਼ੌਂਕ ਪੈਦਾ ਹੋਣਾ ਚਾਹੀਦਾ।
ਹਾਂਜੀ, ਹਾਂਜੀ।
ਵੀ ਜੇ ਬੱਚੇ ਸਾਡੇ ਪਿੰਡ ਦਾਖਾ ਪੱਤੀ ਬੂੜਾ।
ਉਹ ਬੱਚੇ ਕਿਹੜੀ ਜਗ੍ਹਾ ਤੋਂ ਸੀਗੇ ਜੀ ਉਹ? ਅੱਛਾ, ਉੱਥੋਂ ਤੁਹਾਡੇ।
ਮੁੱਲਾਂਪੁਰ ਦਾਖਾ, ਸਾਡੇ ਆਪਣੇ ਪਿੰਡ ਤੋਂ ਹੀ।
ਹਾਂਜੀ, ਉਹ ਬੱਚਿਆਂ ਦਾ ਇੰਨਾ ਉਤਸ਼ਾਹ ਹੋਣਾ।
ਹਾਂ, ਬੱਚਿਆਂ ਨੂੰ ਅਸੀਂ ਫਿਰ ਦੱਸਦੇ ਹਾਂ ਵੀ ਜਿਹੜੇ ਸਾਡੀ ਰੇਂਜ 'ਚ ਆ ਜਾਂਦੇ ਆ, ਕੁੜੀਆਂ, ਮੁੰਡੇ।
ਹਾਂਜੀ, ਜਿਵੇਂ ਫਿਰ ਬੀਬੀ ਆਏਂ ਆ ਨਾ, ਜਿਵੇਂ ਤੁਹਾਡੇ ਕੋਲ ਆਉਂਦੇ ਨੇ, ਬੱਚਿਆਂ ਨੂੰ ਚੰਗੀ ਸਿੱਖਿਆ ਮਿਲਦੀ ਆ।
ਸਾਰਿਆਂ ਨੂੰ, ਅਸੀਂ ਆਪਦੇ ਬੱਚੇ, ਸਾਡੇ ਮੇਰੇ ਦੋਹਤੇ ਹੋਏ ਆ, ਮੇਰੀਆਂ ਦੋਹਤੀਆਂ ਹੋਈਆਂ, ਉਹਨਾਂ ਨੂੰ ਉੱਠਣ ਸਾਰ ਫਤਿਹ ਬੁਲਾਉਣੀ ਆ।
ਇਤਿਹਾਸ ਦੱਸਦੇ ਸੀ ਤੁਸੀਂ ਗੁਰੂਆਂ ਦਾ।
ਉਹ ਸੁੱਤੇ ਪਏ ਹੀ ਐਂ ਕਰਦੇ ਆ।
ਚੰਗੀ ਪਰਵਰਿਸ਼ ਦਾ ਚੰਗਾ ਨਤੀਜਾ ਹੁੰਦਾ ਜੀ।
ਇੱਕ ਵੀ ਉਹਨਾਂ ਦੇ ਰੋਮ ਤੋਂ ਵਾਲ ਨਹੀਂ ਕੱਟਿਆ। ਉਹਨਾਂ ਦਾ ਆਪਣਾ ਗੁਰਦੁਆਰਾ ਬਣਿਆ ਹੈ ਮਹਾਰਾਸ਼ਟਰ ਦੇ ਵਿੱਚ, ਗੁਰੂ ਨਾਨਕ ਦਰਬਾਰ, ਠੀਕ ਹੈ ਜੀ, ਮਹਾਰਾਸ਼ਟਰ ਦੇ ਵਿੱਚ ਗੁਰੂ ਨਾਨਕ ਦਰਬਾਰ ਧੁਲੀਆ।
ਹਾਂਜੀ।
ਬਾਬਾ ਧੀਰਜ ਸਿੰਘ ਤੇ ਹੈਗਾ, ਇਹ ਸਾਰੇ ਉਹਨਾਂ ਦਾ ਪਰਿਵਾਰ ਸਾਰਾ ਸਿੱਖੀ ਵਾਲਾ ਹੀ ਆ। ਬੱਚੇ ਮੇਰੇ ਜਿਹੜੇ ਦੋਹਤੇ ਦੋਹਤੀਆਂ, ਉਹ ਵੀ ਉਹਨਾਂ ਦੇ ਕੋਲੋਂ ਰੋਮ ਤੋਂ ਸੀਨੇ ਨਾਲ ਵਾਲ ਨਹੀਂ ਕੱਟਿਆ, ਹੱਥ ਹੀ ਨਹੀਂ ਲਾਇਆ।
ਹਾਂਜੀ, ਇਹ ਬੀਬੀ ਕਹਿੰਦੇ ਜਿਹੜੇ ਸਾਡੇ ਪਿੰਡ ਤੋਂ ਬੱਚੇ ਨੇ ਦਾਖਾ ਤੋਂ, ਉਹ ਥੋੜ੍ਹੇ ਦਿਨ ਪਹਿਲਾਂ ਉਗਰਾਹੀ ਇਕੱਠੀ ਕਰਨ ਲੱਗੇ ਵੀ ਅਸੀਂ ਲੰਗਰ ਲਾਉਣਾ ਏ।
ਅੱਜ ਲਾਇਆ ਹੋਇਆ ਉਹਨਾਂ ਨੇ।
ਹਾਂਜੀ, ਅੱਛਾ ਜੀ।
ਅੱਜ ਬੱਚਿਆਂ ਨੇ ਹੀ ਲੰਗਰ ਛਕਾਉਂਦੇ ਪਏ ਆ।
ਫਿਰ ਤੁਸੀਂ ਅੱਜ ਆਏ ਹੋ?
ਪਾਣੀ ਦਾ। ਹਾਂਜੀ, ਅਸੀਂ ਅੱਜ ਹੀ ਆਏ ਹਾਂ।
ਅੱਛਾ ਜੀ, ਫਿਰ ਉਹ ਅੰਦਰ ਜਾ ਕੇ ਨਤਮਸਤਕ ਵੀ ਹੋਏ ਹੋਣਗੇ?
ਹਾਂਜੀ।
ਗੁਰੂ ਦੇ ਚਰਨਾਂ 'ਚ।
ਬਸ ਆਪਾਂ ਫਤਿਹ ਬੁਲਾਉਂਦੇ ਹਾਂ।
ਫਿਰ ਉੱਥੇ ਤਾਂ
ਚਲੋ ਠੀਕ ਹੈ ਵੀਰ ਜੀ, ਆ ਫੇਰ ਕਿਤੇ ਮੌਕਾ ਮਿਲਿਆ।
ਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਾ ਲਈ ਜੀ?
ਹਾਂਜੀ ਹਾਂਜੀ ਹਾਂਜੀ, ਹਾਜ਼ਰੀ ਤਾਂ ਅਜੇ ਤਾਂ ਬਾਬਾ ਜੀ ਦੇ ਅੰਦਰ।
ਇਹ ਬੀਬੀ ਵੀ ਤੁਹਾਡੇ ਨਾਲ ਗਾਉਂਦੇ ਨੇ?
ਇਹ ਬੀਬੀ ਪਹਿਲੀ ਵਾਰ ਆਪਣੇ ਨਾਲ ਆਏ, ਤਾਂਹੀਓ ਥੋੜਾ ਜਿਹਾ ਮਤਲਬ ਇਸ ਤਰ੍ਹਾਂ ਵਾ।
ਨਹੀਂ, ਗਾਉਂਦੇ ਵੀ ਨੇ ਤੁਹਾਡੇ ਨਾਲ ਇਹ?
ਇਹ ਕਲਾਕਾਰ ਵੀ ਆ।
ਫਿਰ ਕਲਾਕਾਰ ਨੇ, ਬੋਲਦੇ ਕਾਹਦੇ ਨਹੀਂ ਗੇ?
ਇਹ ਨਹੀਂ, ਇਹਨਾਂ ਨੂੰ ਮਤਲਬ ਕਿ ਉਹਨਾਂ ਸਾਡੇ ਵਰਗੇ ਤਾਂ ਅਸੀਂ ਤਾਂ ਉੱਥੇ ਚੁਗਾਠਾਂ ਵੱਟਦੇ ਇੰਨੇ ਨੇ ਵਧੀਆ ਵਧੀਆ ਕਰਕੇ। ਅਸੀਂ ਤਾਂ ਫਤਿਹ ਵੀ ਬੁਲਾਉਂਦੇ ਹਾਂ, ਪੂਰੇ ਆਕੜ ਕੇ ਜਾਂਦੇ, ਰੋਹਬ ਨਾਲ ਮਾਨ ਦੀ ਕੋਠੀ ਦੇ ਕੋਲੋਂ ਮੁੜ ਕੇ ਆਉਂਦੇ ਆ।
ਹਾਂਜੀ।
ਹਾਂਜੀ, ਉੱਥੇ ਕਹਿੰਦੇ ਭਾਈ ਵੀ ਸਾਡਾ ਦੇ ਸਾਨੂੰ ਜਵਾਬ।